ਸਾਈਂ ਬੋਧਾ ਦਿੱਤਾ ਪਰ ਯਾਨੀ ਹਰਪ੍ਰੀਤ ਸਿੰਘ ਉਹਨਾਂ ਦਾ ਕੀ ਕਸੂਰ ਆ ਉਹਨਾਂ ਨੂੰ ਨਾਲ ਹੀ ਉਹਨਾਂ ਦੇ ਕੰਮ ਕਾਜ ਤੋਂ ਵਾਂਝਾ ਰੱਖਿਆ ਇਸ ਕਰਕੇ ਧੰਨ ਸਾਹਿਬ ਸਿੱਖ ਕੌਮ ਦੀ ਅਗਵਾਈ ਕਰੋ ਅਕਾਲੀ ਦਲ ਦੀ ਅਗਵਾਈ ਕਰੋ ਦੇਖੋ ਯਾਨੀ ਹਰਪ੍ਰੀਤ ਸਿੰਘ ਉਹਨਾਂ ਦੇ ਨਾਲ ਜੋ ਹੋਇਆ ਉਹ ਬੜੀ ਫਟਕੀ ਸਿੱਕਤੀ ਵਾਲੀ ਗੱਲ ਆ ਉਹਨਾਂ ਨੂੰ ਸ਼ੁਰੂਆਤ ਵੀ ਕੀਤੀ ਮੈਂ ਵੀ ਉਸ ਚੀਜ਼ ਦੇ ਆਪਕਾ ਕਿਹਾ ਕਿ ਅਕਾਲੀ ਦਲ ਇੱਕ ਖੇਤਰੀ ਪਾਰਟੀ ਆ ਸਿੱਖਾਂ ਨੂੰ ਨੁਮਾਇੰਦਾ ਕਰਦੀ ਆ ਇਹ ਖਤਮ ਨਹੀਂ ਹੋਣੀ ਕਹਿੰਦੀ ਬਦਲ ਨੇ ਤੇ ਜਨਨਾ ਦੀ ਕੰਪਨੀ ਨੇ ਇੱਕ ਮਨਪੜਾ ਲੈ ਕੇ ਅਸੀਂ ਆਖਾਲੀ ਦਲ ਤੇ ਪੰਜਾਬ ਨੂੰ ਖਤਮ ਕਰਨਾ। ਕਿਉਂਕਿ ਯਾਨੀ ਹਰਪ੍ਰੀਤ ਸਿੰਘ ਹੋਣਾ ਦੇ ਨਾਲ ਜੋ ਹੋਇਆ ਉਹ ਬੜੀ ਵੱਟ ਕੇ ਸੁਖੀ ਵਾਲੀ ਗੱਲ ਆ ਉਹਨਾਂ ਨੇ ਇਹ ਜਿਹੜੇ ਲੈ ਕੇ ਕੋਈ ਕਾਹ ਚੱਲੇ ਸੀ ਕਿ ਆਪਾਂ ਉਹਨਾਂ ਨੇ ਸ਼ੁਰੂਆਤ ਵੀ ਕੀਤੀ। ਮੈਂ ਵੀ ਉਸ ਚੀਜ਼ ਦੇ ਹੱਥ ਚ ਆ ਗਿਆ ਖਾਲੀ ਦਲ ਇੱਕ ਖੇਤਰੀ ਪਾਰਟੀ ਐ ਸੇਖਾਂ ਨੂੰ ਨਮਾਇੰਦਾ ਕਰਦੀ ਆ। ਇਹ ਖਤਮ ਨਹੀਂ ਹੋਣੀ ਚਾਹੀਦੀ ਪਰ ਸ਼ੋਖੀਰ ਬਾਦਲ ਨੇ ਤੇ ਜਾਂ ਇਹਨਾਂ ਦੀ ਕੰਪਨੀ ਨੇ ਇੱਕ ਮਨ ਬਣਾ ਲੈ ਕੇ ਅਸੀਂ ਅਖਾਲੀ ਦਲ ਤੇ ਪੰਜਾਬ ਨੂੰ ਖਤਮ ਕਰਨਾ ਹੁਣ ਜਿੰਨਾ ਮਰਜ਼ੀ ਸ਼ੋਖੀਰ ਬਾਦਲ ਜੋਰ ਨਾਲੇ ਉਹਨੂੰ ਹੁਣ ਬਿਜ਼ਨਸ ਕਰਨਾ ਚਾਹੀਦਾ ਉਹਨੂੰ ਆਪਣੇ ਹੋਟਲ ਆਪਣੀਆਂ ਬੱਸਾਂ ਚਲਾਉਣੀਆਂ ਚਾਹੀਦੀਆਂ ਤੇ ਸਿੱਖ ਜਿਹੜੀ ਹੈਗੀ ਹੈ ਤਾਲਬ ਤੇ ਅਦਾਲਤ ਦੇ ਤੇ ਇੱਕ ਪਾਰਟੀ ਇੱਕ ਜਿਓਰ ਨਹੀਂ ਚਲੋਣੀ ਚਾਹੀਦੀ ਪਰ ਮੈਂ ਧਾਮੇ ਸਾਹਿਬ ਨੇ ਅਪੀਲ ਕਰਦਾ ਕਿ ਤੁਸੀਂ ਕਮੇਟੀ ਦੀ ਫੇਰ ਕੋਈ ਤਾਈ ਵਧਾ ਦਿੱਤਾ ਪਰ ਕਿਆ ਨਹੀਂ ਹਰਪ੍ਰੀਤ ਸਿੰਘ ਉਹਨਾਂ ਦਾ ਕੀ ਕਸੂਰ ਆ ਉਹਨਾਂ ਨੂੰ ਨਾਲ ਹੀ ਉਹਨਾਂ ਦੇ ਕੰਮ ਕਾਜ ਤੋਂ ਵਾਂਝਾ ਰੱਖਿਆ ਇਸ ਕਰਕੇ ਧਮੀ ਸਾਹਿਬ ਸਿੱਖ ਕੌਮ ਦੀ ਅਗਵਾਈ ਕਰੋ ਅਕਾਲੀ ਦਲ ਦੀ ਅਗਵਾਈ ਕਰੋ